ਤੇ ਛੱਡ ਕੇ ਵਿਖਾ ਦਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ, ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਮੋਰਾਂ ਵਾਲੀ ਆ, ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਫਰੀਦਕੋਟ ਆ। ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹਾ ਫਰੀਦਕੋਟ ਇਸ ਵੇਲੇ ਕਾਕੇ ਵਪਾਰੀ ਕੋਲੇ ਆ ਸੱਜਣੋ। ਦੋ ਐਨੀਮਲ ਵਿਖਾਉਣੇ ਆ ਸੱਜਣੋ, ਇੱਕ ਖੀਰੀ ਝੋਟੀ ਬਾਈ ਦੇ ਕੋਲੇ ਬਹੁਤ ਹੀ ਚੰਗੀ ਸਾਂਭੀ ਹੋਈ ਸ਼ੌਂਕ ਨਾਲ, ਤੇ ਸੱਜਣੋ ਸਿੰਗ ਸੁੰਗ ਵੀ ਬਹੁਤ ਚੰਗਾ, ਤੇ ਇੱਕ ਆ ਗਈ ਆ ਤੋਕੜ ਝੋਟੀ। ਨੋਟ ਕਰੀ ਚੱਲਿਓ, ਮਗਰ ਇਹਦੇ ਕਰਮ ਵਾਲੀ ਦੇ ਨਾ ਨੀਲੀ ਦੀ ਕੱਟੀ ਆ। ਵੇਖੋ, ਹੈ ਤਾਂ ਤੋਕੜ ਆ, ਹਜੇ ਗੱਭਣ ਗੁੱਬਣ ਨਹੀਂ ਗੀ ਸੱਜਣੋ। ਕਿੰਨਾ ਦੁੱਧ ਬਾਦ ਆ, ਸਾਰੀ ਗੱਲਬਾਤ ਭਰਾ ਦੱਸੂਗਾ, ਪਰ ਮੈਨੂੰ ਕੱਟੀ ਬਹੁਤ ਪਸੰਦ ਆਈ ਆ। ਵੇਖੋ ਕੀ ਕਹਿਣੇ ਆ, ਕੱਟੀ ਲਾ ਕੇ ਵੀ ਮੈਂ ਪਾਸੇ ਵੀ ਵੇਖਦੀ ਸੀ, ਬਾਈ ਕਹਿੰਦਾ ਨਹੀਂ ਯਾਰ, ਕਹਿੰਦਾ ਆਪਾਂ ਮਾਵਾਂ ਧੀਆਂ ਦਾ ਵਿਛੋੜਾ ਨਹੀਂ ਪਾਉਣਾ, ਇਕੱਠੀਆਂ ਹੀ ਜਾਣ ਦੇਣੀਆਂ ਦੋਨੇ। ਆਜੋ ਗੱਲਬਾਤ ਕਰੀਏ, ਕੀ ਰੇਟ ਰਹਿੰਦਾ ਇਹਦਾ, ਲੈਨੇ ਆ ਜਾਣਕਾਰੀ। ਦੋਨੇ ਪਸ਼ੂ ਆਪਾਂ ਚਲਾ ਚਲੂ ਕੇ ਵੇਹਣੇ ਆ। ਕਾਕੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਵਧੀਆ, ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਵਧੀਆ ਵਧੀਆ ਬਾਈ, ਠੀਕ। ਹਾਂ ਹਾਂ, ਓਕੇ ਬਾ, ਵਧੀਆ।
ਤੇ ਪਿੰਡ ਆਪਣਾ ਮੋਰਾਂ ਵਾਲੀ,
ਹਾਂ, ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ।
ਤੇ ਨੰਬਰ ਆਪਣਾ
ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ।
ਅਠਾਨਵੇਂ ਪੰਜ ਤਰਵੰਜਾ ਤੇ ਸਤਾਈ ਛੇ ਛਪੰਜਾ, ਇਹਦੇ ਤੇ ਕੋਈ ਵੀ ਗੱਲਬਾਤ ਕਰੇ।
ਹਾਂ ਹਾਂ ਹਾਂ।
ਤੇ ਕਾਕੇ ਆਹ ਤੋਕੜ ਝੋਟੀ ਕਿੰਨੇ ਚਿਰ ਦੀ ਦੱਸੀ ਸੂਈ ਇਹਦੇ ਮਾਲਕਾਂ ਨੇ?
ਛੇ ਮਹੀਨੇ ਦੀ।
ਛੇ ਮਹੀਨਿਆਂ ਦੀ ਸੂਈ ਆ, ਕੱਟੀ ਇਹਦੇ ਮਗਰ ਆ।
ਹਾਂ, ਕੱਟੀ ਦੇ ਹੀ ਮਿਲ ਪੈਂਦੀ, ਭਾੜੇ ਦੇ ਹੀ ਮਿਲ ਪੈਂਦੀ।
ਤੇ ਇਹ ਬਣੀ ਬੁਣੀ ਨਹੀਂ ਪੁੱਛਿਆ ਉਹਨਾਂ ਨੂੰ
ਨਹੀਂ, ਬਣੀ ਬੁਣੀ ਨਹੀਂ ਆ, ਮਹੀਨਾ ਕਿਹਾ, ਆਪਾਂ ਨੂੰ ਪਤਾ ਨਹੀਂ ਨਾ।
ਵੀ ਆਪਾਂ ਵਿਹਲੀ ਮੰਨ ਕੇ ਲਈ ਆ।
ਵਿਹਲੀ ਮੰਨ ਕੇ ਚੱਲੋ।
ਤੇ ਦੁੱਧ ਕਿੰਨਾ ਦਿੰਦੀ ਜਿਹੜਾ ਭਾਂਡੇ ਚ ਆ ਜਾਂਦਾ?
ਦੁੱਧ ਪੰਜ ਦੇ ਛੇ, ਪੰਜ ਹੀ ਮੰਨ ਕੇ।
ਪੰਜ ਕਿੱਲੋ ਹੀ।
ਪੰਜ ਹੀ।
ਤੇ ਮਿਲਦੀ ਕੱਟੀ ਤੇ ਕਿ ਭਾੜੇ ਤੇ ਵੀ?
ਕੋਈ ਚੱਕਰ ਨਹੀਂ, ਇਹਨੂੰ ਜਿਵੇਂ ਮਰਜ਼ੀ ਚੋਲੇ।
ਅੱਛਾ, ਬਿਨਾਂ ਕੱਟੀ ਤੋਂ ਵੀ ਮਿਲਦੀ ਆ।
ਹਾਂ, ਇਹਨੂੰ ਹਾਂ, ਬਿਨਾਂ ਕੱਟੀ ਤੇ ਮਿਲ ਪੈਂਦੀ। ਉਹ ਕੱਟੀ ਆਵੇ ਚੁੰਗ ਜਾਂਦੀ ਆ।
ਤੇ ਹੁਣ ਇਹ ਥਣਾ ਜਿਹਾ ਜਾਈ ਫਿਰਦੀ ਆ।
ਆਵੇ ਕੱਟੀ ਭਲਾ ਨੂੰ ਹੁਣ ਛੱਡ ਦੇਣੀ, ਚੁੰਗ ਜਾਂਦੀ ਆ, ਮੂੰਹ ਮਾਰ ਜਾਂਦੀ ਨਾ।
ਅੱਛਾ, ਤਾਂ ਪਸਮਿਆਈ।
ਹਾਂ
ਤੇ ਚੋਣ ਚਾਣ ਇੱਕ ਨੰਬਰ ਆ,
ਹਾਂ, ਓਕੇ ਓਕੇ, ਕੋਈ ਚੱਕਰ ਨਹੀਂ ਨਾ।
ਸੂਆ ਪਹਿਲਾਂ ਹੀ।
ਹਾਂ
ਠੀਕ ਆ, ਲਿਆ ਕਰਾਂ ਕੱਢ ਖਾਂ ਬਾਹਰ ਇਹਨੂੰ, ਤੋਰ ਕਰਾ ਚੱਲ। ਸੱਜਣੋ, ਝੋਟੀ ਖਰੀਦ ਲਈ ਨਾ ਆਪਾਂ, ਤੇ ਮੰਨ ਲਓ ਵੀ ਕੱਟੀ ਆਪਾਂ ਨੂੰ ਇਹਦੇ ਮਗਰ ਇਹ ਮਿਲ ਜਾਣੀ ਆ, ਮੰਨ ਲਓ ਗਿਫਟ ਤੌਰ ਤੇ। ਵੇਖੋ ਕਰਮਾਂ ਵਾਲੀ ਆਪ ਕਾਲੀ ਆ, ਤੇ ਬੱਚਾ ਵੇਖੋ ਕਿੱਡਾ ਟੌਪ ਦਾ ਇਹਨੇ ਲਾਇਆ, ਕਿੱਡੀ ਸੋਹਣੀ ਇਹਨੇ ਕੱਟੀ ਨੂੰ ਜਿਹੜਾ ਜਨਮ ਦਿੱਤਾ ਯਾਰ। ਕੁਦਰਤ ਆ ਵੱਡੀ ਆ ਉਹ ਸਭ ਤੋਂ। ਧਿਆਨ ਨਾਲ ਪੈਰ ਨਾ ਮੈਦੇ ਤੇਰਾ। ਵੇਖੋ
ਵੇਖ।
ਕਿਉਂ ਹਜੇ ਵੀ ਸੱਜਰਾਂ ਵਾਂਗੂ ਜਾਂਦੀ ਹੈ ਨਾ ਕੱਟੀ ਤੇ।
ਹਾਂ
ਵਾਕਿਆ ਹੀ ਕਿਆ ਬਾਤ ਆ। ਤੇ ਹੁਣ ਇਹ ਦੂਜੇ ਸੂਏ ਲਈ ਗੱਭਣ ਹੋਊਗੀ ਹੈ ਨਾ, ਪਹਿਲਾ ਸੂਈ ਸੀ।
ਹਾਂ ਹਾਂ
ਠੀਕ ਆ। ਤੇ ਕੱਟੀ ਦੇ ਥਣ ਥੁਣ ਚਾਰੇ ਓਕੇ ਆ ਨਾ?
ਹਾਂ ਹਾਂ, ਓਕੇ ਓਕੇ।
ਠੀਕ ਆ, ਠੀਕ। ਤੇ ਕਾਕੇ ਕੀ ਰੇਟ ਰਹੂਗਾ ਇਹ ਝੋਟੀ ਆਪਣੀ ਦਾ?
ਬਸ ਛਪੰਜਾ ਹਜ਼ਾਰ ਦੀ ਦੇ ਦਾਂ, ਬਾਹਲਾ ਰੇਟ।
ਪੰਜਾਹ ਤੇ ਛੇ, ਛਪੰਜਾ ਹਜ਼ਾਰ ਦੀ।
ਹਾਂ ਹਾਂ, ਮੁੱਲ ਭਲਾ ਘੱਟ ਕਰਾ।
ਕੱਟੀ ਵੀ ਨਾਲ ਹੀ।
ਕੱਟੀ ਨਾਲ ਹੀ, ਹਾਂ।
ਤੇ ਛਪੰਜਾ ਹਜ਼ਾਰ ਚ ਮਾਨਤਾਨ ਕਰ ਦਈਏ ਯਾਰ, ਥੋੜਾ ਬਹੁਤਾ ਐ ਨਾ ਕਰ।
ਹੈਂ, ਕੋਈ ਨਹੀਂ, ਕਰ ਲਾਂਗੇ, ਬਾਹਲਾ ਮਤ ਹੈ।
ਬਾਹਲਾ ਮਾਨਤਾਨ ਮੈਂ ਕਿਹੜਾ ਤੈਨੂੰ ਕਹਿੰਦਾ ਚਾਲੀ ਦੀ ਦੇ ਦੇ, ਵੀ ਮੰਨ ਲਾ ਵੀ ਜੈ ਜੈ ਦੱਸ ਦੇ ਵੀ ਯਾਰ।
ਹਾਂ ਹਾਂ, ਕੋਈ ਨਹੀਂ, ਕਰ ਲਾਂਗੇ ਯਾਰ।
ਕਰਾਂਗੇ ਕਿਉਂ, ਹੁਣੇ ਕਰ, ਮਾੜਾ ਮੋੜ ਕਰ ਦੇ ਯਾਰ।
ਨਹੀਂ, ਆ ਝੋਟੀ ਵੇਖ ਲੈ ਤੇਰੇ ਸਾਹਮਣੇ ਜੇ ਕੋਈ ਟੱਚ ਹੋਵੇ।
ਵੇਖ ਕੇ ਹੀ ਕਿਹਾ ਤੈਨੂੰ ਸਾਰਾ ਕੁਛ ਵੀ ਚੱਲ ਐ ਤਾਂ ਕੱਟੀ ਵੀ ਚੰਗੀ ਮਗਰ।
ਹਾਂ
ਛਪੰਜਾ ਹਜ਼ਾਰ ਚੋਂ ਫਿਰ ਵੀ ਕਿੰਨਾ ਹਜ਼ਾਰ ਛੱਡੇਗਾ, ਦੋ ਛੱਡੇਗਾ?
ਹਾਂ, ਤੇ ਗੱਟੀ ਲਾ ਕੇ ਫਿਰ ਕਿੰਨੇ? ਕੋਈ ਨਹੀਂ, ਛੱਡ ਦਾਂਗੇ ਕੋਈ ਨੀ।
ਅੱਛਾ, ਪੰਜ ਛੱਡੂਗਾ ਬਾਈ, ਕਰ ਲਿਓ ਨੋਟ। ਤੇ ਹੁਣ ਕਿਉਂ ਹੱਸਦਾ? ਜਦੋਂ ਮੈਂ ਕਹਿੰਦਾ ਸੀ ਉਦੋਂ ਤਾਂ ਮੰਨਿਆ ਨਹੀਂ, ਹੁਣ ਹੱਸਿਆ ਵੀ ਜਦੋਂ ਪੰਜ ਇਹਦਾ ਨਾਂ ਲਿਆ।
ਇਹ ਕਾ ਕੱਟੀ ਵੇਖ ਲੈ ਯਾਰ।
ਤੇ ਇੱਕ ਆ ਝੋਟੀ ਆ ਹਨਾ, ਇਹ ਖੀਰੀ ਆ।
ਹੂੰ, ਜਮਾਂ ਖੀਰੀ, ਦੋ ਥਾਨਾਂ ਤੋਂ ਘੱਟ ਆ ਉਮਰ ਦੀ ਇਹਦਾ, ਆਪਣੇ ਘਰ ਦੀ ਆ, ਕੋਈ ਚੱਕਰ ਨਹੀਂ।
ਅੱਛਾ ਅੱਛਾ, ਥਣ ਥੁਣ ਬੜੇ ਲਾਈ ਬੈਠਾ ਮੋਰਿਆ ਪੀੜੀ ਦੇ ਪਾਵਿਆਂ ਵਾਂਗੂ ਹਨਾ।
ਹਾਂ ਹੂੰ,
ਕਿਆ ਬਾਤ ਆ, ਬੜੀ ਕੱਟੀ ਚੰਗੀ ਯਾਰ।
ਉਹ ਤਾਂ ਯਾਰ
ਤੇ ਕਿਹੜੇ ਟੀਕੇ ਟੂਕੇ ਦੀ ਕਿ ਨਹੀਂ ਪਤਾ ਐ?
ਇਹ ਨਹੀਂ ਪਤਾ ਹੈਗੀ ਸੀਮਨ ਦੀ ਹੈ।
ਅੱਛਾ, ਹੈ ਸੀਮਨ ਦੀ ਐ, ਪ੍ਰੋਪਰ ਰਿਕਾਰਡ ਨਹੀਂ ਪਤਾ।
ਹਾਂ, ਇਹ ਜਿਹੜੀ ਆਪਾਂ ਉਹਦੀ ਭੈਣ ਜਿਹੜੀ ਬੜੀ ਸੋਹਣੀ ਨੀਲੀ ਕੱਟੀ ਪਾਈ ਸੀ ਆਪਾਂ।
ਹਾਂ, ਉਹਦੀ ਭੈਣ ਆ ਇਹ।
ਹਾਂ, ਉਦੋਂ ਤਿੰਨੇ ਸੈੱਟ ਲਿਆ ਸੀ ਇਹ ਇਹ ਫਿਰ ਆਪਾਂ ਰੱਖ ਲਈ ਕੱਟੀ।
ਠੀਕ ਆ ਠੀਕ ਆ ਠੀਕ। ਤੇ ਇਹਦੀ ਤੋਰ ਕਰਾਈਏ ਚੈੱਕ ਮਾੜੀ ਜੀ, ਭਾਈ ਦੀ ਭੂਈ ਦੀ ਤਾਂ ਨਹੀਂ
ਹਾਂ, ਕਰਾ ਭਾਈ ਦੀ ਤਾਂ ਹੈਗੀ ਹੈ, ਜੋੜ ਵੀ ਕਰਦੀ ਮਾੜੀ ਮੋਟੀ ਤਾਂ।
ਜਵਾਨੀ ਚ ਹਨਾ?
ਹੂੰ,
ਠੀਕ ਆ। ਸਿੰਗ ਸੁੰਗ ਕਾਕੇ ਬਹੁਤ ਸੋਹਣਾ ਹਨਾ,
ਕੱਟੀ ਸਾਰੀ ਚੰਗੀ ਹੈ ਇਹਦਾ ਯਾਰ ਬਾਹਰ
ਸਾਰੀ ਚੰਗੀ ਆ ਹਨਾ। ਸਿਰ ਮੂੰਹ ਦੀ ਕੁਆਲਿਟੀ ਵੇਖੋ ਸੱਜਣੋ, ਚੰਗੇ ਸੀਮਨ ਦੀ ਆ। ਬਾਕੀ ਭਰਾਵੋ ਤੁਸੀਂ ਗੈਸ ਲਾ ਲਿਆ ਜੋ, ਕੋਈ ਟੀਕੇ ਦੀ ਨਾਂ ਨਹੀਂ ਲਿਆ ਅਸੀਂ। ਦੇਖੋ ਬਾਕੀ ਯਾਰ ਸਾਂਭੀ ਵੀ ਚੰਗੀ ਆ ਹਨਾ,
ਹਾਂ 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 ਇੱਥੇ
ਲਾਇਆ ਜ਼ੋਰ ਇਹ ਤੇ ਤੂੰ
ਦਾਣਾ ਆਪਾਂ ਖਾਈਏ ਦੀ ਖੁੱਲਾ।
ਮੱਝਾਂ ਦੇ ਨਾਲ ਹੀ।
ਹੂੰ,
ਨਹੀਂ ਠੀਕ ਆ, ਓਕੇ ਰਿਪੋਰਟ ਆ ਸੱਜਣੋ। ਕੱਟੀ ਦੀ ਤੋਰ ਤਾਰ ਚੰਗੀ ਆ, ਬਾਕੀ ਚੰਗੀ ਮੈਂ ਬਣੂਗੀ ਸੱਜਣੋ। ਬਾਕੀ ਤਾਂ ਹੁਣ ਚੰਗੀ ਮੈਂ ਬਣਨਾ ਕਾਕਾਂ ਦਾ ਹਨਾ।
ਪੂਰੀ ਚੰਗੀ ਮੈਂ ਬਾਨਾ ਹੈ। ਹੂੰ,
ਤੇ ਕਾਕੇ ਰੇਟ ਇਹਦਾ ਬਾਈ
ਲੀਡ ਦਾ ਯਾਰ ਲੋਕੀ ਜਿਵੇਂ ਪੰਤਾਲੀ ਹਜ਼ਾਰ ਰੁਪਈਆ ਲੈਣਾ ਆਪਾਂ ਮੁੱਲ।
ਐ ਜੇ ਨਾ ਯਾਰ ਕਿਆ ਕਰ ਵੀ ਲੀਖ ਜੀ ਮਾਰ ਕੇ ਲੈਣਾ, ਲੈਣੇ ਨੂੰ ਗਿਣੇ ਪਏ ਹੈਗਾ, ਅਗਲੇ ਨੇ ਆਪਦੇ ਪੁੱਗਿਆ ਰੇਟ ਲਾਉਣਾ।
ਨਹੀਂ ਯਾਰ, ਇਹ ਗੈਨ ਵਾਲੇ ਹੀ ਆ ਕੁਲਦੀਪ,
ਹਾਂ ਯਾਰ ਕਹਿਣਾ ਤਾਂ ਹੈਗਾ, ਤੂੰ ਐ ਕਹਿ ਵੀ ਆਹ ਮੰਗਦੇ ਆ, ਫਿਰ ਤੂੰ ਪੰਜਾਹ ਮੰਗ ਲਾ।
ਇਹਦੇ ਗੈਨ ਵਾਲੇ ਹੀ ਆ ਬਾਈ ਯਾਰ। ਆਹ ਵੇਖ ਲੈ ਕਿੰਨੀ ਪੈੜੀ ਆ ਇੱਥੇ ਪਈ ਆ ਮਗਰੋਂ।
ਹੱਥ ਕਿੱਥੇ ਲੈ ਗਿਆ, ਝੋਟੀ ਦਾ ਪਿੱਛਾ ਕਿੱਥੇ ਰਹਿ ਗਿਆ।
ਨਹੀਂ, ਆਹ ਵੇਖ ਕਿੱਥੇ ਆ, ਵੇਖ ਲੈ ਪੱਟ।
ਨਾ ਮੇਰਾ ਵੀਰ ਐ ਨਾ ਕਰਿਆ ਕਰ ਯਾਰ, ਸਾਰੀ ਦੁਨੀਆ ਹੀ ਸਿਆਣੀ ਆ ਕਾਕੇ।
ਨਹੀਂ, ਇਹ ਸਿਆਣੀ ਆ।
ਨਹੀਂ ਕਿੰਨੇ ਦੀ ਆ ਨਾ ਤੂੰ ਪੰਤਾਲੀ ਹਜ਼ਾਰ ਮੁੱਲ ਕਰਦਾ?
ਹਾਂ ਹਾਂ ਹਾਂ
ਬਸ ਠੀਕ ਆ, ਆਹ ਤਾਂ ਗੱਲ ਹੋਈ। ਇਹਦਾ ਕਰਦੇ ਆ ਆਪਾਂ ਛਪੰਜਾ ਹਜ਼ਾਰ ਹਨਾ।
ਹਾਂ, ਵਾਧੇ ਲੈਣਾ ਮੁੱਲ ਤਾਂ ਬਾਹਲਾ ਕੋਈ ਕਰਨਾ
ਨਹੀਂ ਠੀਕ ਆ ਠੀਕ। ਲਓ ਵੀ ਸੱਜਣੋ, ਇਹ ਐਨੀਮਲ ਆ ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹੇ ਫਰੀਦਕੋਟ ਦੇ ਵਿੱਚ।
ਪੰਤਾਲੀ ਤੋਂ ਨੌ ਦਸ ਹਜ਼ਾਰ ਦੀ ਉਹਨੇ ਵੇਚੀ ਸੀ।
ਨੇੜੇ ਦੀ ਗੱਲ ਕਰੀਏ ਪੱਕਾ ਗਵਾਂਢ ਫਰੀਦਕੋਟ ਵੀ ਇੱਥੋਂ ਬਾਹਲਾ ਦੂਰ ਨਹੀਂਗਾ ਸੱਜਣੋ।
ਹੂੰ,
ਤੇ ਮੋਰਾਂ ਵਾਲੀ ਪਿੰਡ ਦੇ ਵਿੱਚ ਦੋ ਐਨੀਮਲ ਵਿਖਾਏ, ਦੋਨੇ ਟੌਪ ਦੇ, ਕਿਉਂਕਿ ਯਾਰ ਇੱਕ ਝੋਟੀ ਛਪੰਜਾ ਹਜ਼ਾਰ ਤੇ ਨਾਲ ਨੀਲੀ ਰਾਵੀ ਦੀ ਕੱਟੀ ਵੀ ਇਹੋ ਜਿਹੀ ਲੱਭਣ ਜਾਵੜੀ ਹੈ ਨਾ ਸੱਜਣੋ, ਤੇ ਦਸ ਹਜ਼ਾਰ ਰੁਪਈਆ ਖਰਚਾ ਆ ਜਾਂਦਾ ਤੇ ਮੈਂ ਰਹਿ ਜਾਣੀ ਆਪਾਂ ਨੂੰ ਭਾਜੇ ਨਾਲ। ਤੇ ਲੁੱਟ ਲਿਓ ਮੇਲਾ। ਤੇ ਉਹ ਝੋਟੀ ਦਾ ਵੀ ਕੋਈ ਓੜਾ ਬੰਨਾ ਨਹੀਂ, ਪੰਤਾਲੀ ਹਜ਼ਾਰ ਰੁਪਈਆ ਮਾਨਤਾਨ ਤਾਂ ਕਰੂਗਾ ਹੀ। ਮਾਰਿਓ ਟੱਕਰ ਟੁੱਕਰ ਖਿੱਚ ਕੇ ਇਹਦੇ ਨਾਲ ਆ ਜਾਂਦਾ ਹੁੰਦਾ ਸੂਤ ਇਹ ਕਾਕਾ ਮੋਰਾਂ ਵਾਲੀ ਵਾਲਾ, ਗੁੱਜਾ ਗੁੱਜਾ ਜਿਹਾ ਹੱਸਦਾ ਰਹਿੰਦਾ ਹਨਾ। ਇੱਥੇ ਹੁਣ ਕੀ ਲੱਗਾ ਇਹਦੇ?
ਉਹ ਮਾੜੀ ਮੋਟੀ ਕੋਈ ਕਹੀ ਲਾ ਗਿਆ।
ਅੱਛਾ ਠੀਕ ਆ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।